ਜੀ ਡਾਰ ਬੰਨੀ ਫਿਰਦੇ ਐ। ਉਹ ਕੀ ਗਵਾਚ ਗਿਆ ਤੁਹਾਡਾ ਰਾਤੇ ਰਾਤ, ਜਿਹੜਾ ਹੁਣੇ ਦਿਨੇ ਭਾਲਦੇ ਫਿਰਦੇ ਹੋ? ਬਾਬੇ ਨੇ ਦੂਜੇ ਰਾਹ ਤੇ ਜਾ ਕੇ ਦੋ ਕੁ ਪਲਾਂਘਾਂ ਪੱਟੀਆਂ ਤੇ ਹੱਥ ਤੇ ਪਲਾਕੀ ਰੱਖੀ। ਸਾਹਮਣੇ ਸੂਰਜ ਚੜ੍ਹ ਚੁੱਕਿਆ ਸੀ ਤੇ ਲੰਮਾ ਹੁੰਗਾਰਾ ਭਰਿਆ। ਹੂੰ ਹੂੰ ਇੱਧਰ ਆਇਆ ਸਾਂ ਤਾਂ ਤੂੰ ਸ਼ੇਰਾ। ਅੱਛਾ, ਤੈਨੂੰ ਕਿਵੇਂ ਪਤਾ ਲੱਗਿਆ? ਪੁੱਤ, ਥੋੜੀ ਕੁ ਵਾਟ ਤਾਂ ਤੂੰ ਹੌਲੀ ਤੁਰਿਆ, ਫਿਰ ਅੱਗੇ ਜਾ ਕੇ ਭੱਜਿਆ। ਬਾਬਾ, ਤੈਨੂੰ ਐਂ ਕਿਵੇਂ ਪਤਾ ਲੱਗਿਆ? ਸ਼ੇਰਾ, ਬੰਦੇ ਦੀ ਪੈੜ ਕਿਸੇ ਨਾਲ ਰਲਦੀ ਨਹੀਂ ਹੁੰਦੀ। ਜਿਵੇਂ ਸਾਡੇ ਅੰਗੂਠਿਆਂ ਦੇ ਨਿਸ਼ਾਨ ਆਪਸ 'ਚ ਨਹੀਂ ਰਲਦੇ, ਜਿਵੇਂ ਸਾਡੇ ਲੇਖ ਨਹੀਂ ਕਿਸੇ ਨਾਲ ਰਲਦੇ। ਕਿਸੇ ਦਾ ਪੈਰ ਮਧਰਾ ਹੁੰਦਾ ਹੈ ਤੇ ਕਿਸੇ ਦਾ ਪੈਰ ਭਾਰਾ, ਕਿਸੇ ਦਾ ਲੰਮਾ ਤੇ ਕਿਸੇ ਦੀ ਅੱਡੀ ਖੁੱਭਦੀ ਵਾਲੀ ਹੈ ਤੇ ਕਿਸੇ ਦਾ ਪੱਬ ਹੀ ਨਹੀਂ ਲੱਗਦਾ। ਅੱਛਾ, ਆਹ ਵੇਖ, ਤੇਰੇ ਪੈਰ ਦੀ ਅੱਡੀ ਇੱਥੋਂ ਤੀਕ ਤੂੰ ਤੁਰਿਆ ਤੇ ਆਹ ਵੇਖ ਫੇਰ ਤੂੰ ਭੱਜਣ ਲੱਗਿਆ, ਤਾਂ ਹੀ ਤੇਰੇ ਪੱਬ ਦੀ ਮਿੱਟੀ ਪਿੱਛੇ ਡਿੱਗਦੀ ਆਈ ਹੈ। ਬਾਬੇ ਨੇ ਉਹਦੀ ਪੈੜ ਕੱਢ ਕੇ ਨਵਾਂ ਹੀ ਵਿਗਿਆਨ ਪੜ੍ਹਾ ਦਿੱਤਾ। ਬਾਬੇ ਨੇ ਗੁਰਜੀਤ ਦੇ ਮੋਢੇ ਤੇ ਹੱਥ ਰੱਖਿਆ ਤੇ ਉਹਦੇ ਨਾਲ ਘਰ ਨੂੰ ਆਉਣ ਲੱਗ ਪਿਆ। ਜੁੱਤੀ ਵਿੱਚ ਪਏ ਰੇਤੇ ਨੂੰ ਬਾਹਰ ਕੱਢਦਿਆਂ, ਓਏ ਸ਼ੇਰਾ, ਵੇਖੀਂ ਕਿਤੇ ਘਰ ਜੋਗਾ ਹੀ ਨਾ ਰਹਿ ਜੀਂ। ਜੇ ਜਿਉਂ ਹੁੰਦਾ ਤਾਂ ਜਿਉਂ ਲਾ, ਕਰ ਲਾ ਕੁਛ। ਬਾਪੂ, ਜਿਉਂ ਹੀ ਤਾਂ ਜਾਣੇ ਹੀ ਆ, ਲੋਕਾਂ ਵਾਂਗੂ ਹੋਰ ਕੀ ਸਿੰਗ ਲਾ ਲਈਏ? ਗੁਰਜੀਤ ਨੇ ਗਲੀ ਵਿੱਚ ਪਏ ਡਲੇ ਨੂੰ ਪਾਸੇ ਕਰ ਦਿੱਤਾ ਤਾਂ ਬਾਬੇ ਨੂੰ ਉਹਦੇ ਪਾਸੇ ਕੀਤੇ ਰੋੜੇ ਨੂੰ ਉੱਥੋਂ ਚੱਕ ਕੇ ਘਰ ਦੀ ਕੰਧ ਤੇ ਰੱਖ ਦਿੱਤਾ, ਵਾਰ ਵਿੱਚ ਚਿਣ ਦਿੱਤਾ। ਬਾਬੇ ਨੇ ਦੋਵਾਂ ਹੱਥਾਂ ਨੂੰ ਝਾੜ ਕੇ।